ਜਵਾਕ ਨੂੰ ਨਵਾ ਦਾਂ, ਫਿਰ ਕੋਈ ਹੋਰ ਕੰਮ ਨੂੰ ਹੱਥ ਲਾ ਲੂੰਗੀ।
ਆ ਪਾਣੀ ਕਿਹਦੇ ਵਾਸਤੇ ਪਾਈ ਨੇ ਗਰਮ?
ਮੰਮੀ, ਮੈਂ ਨਾ ਮੁੰਡੇ ਨੂੰ ਨਵਾਉਂਦੀ ਸੀਗੀ।
ਕੁੜੇ, ਤੈਨੂੰ ਪਤਾ ਨਾ ਉਹਨੂੰ ਜਵਾਕ ਨੂੰ ਪਹਿਲਾਂ ਹੀ ਠੰਡ ਲੱਗੀ ਪਈ ਐ, ਦੱਸ ਕਿਧਰੇ ਨਵਾਉਣ ਨੂੰ ਕੀ ਹੁੰਦਾ ਜੇ ਇੱਕ ਦਿਨ ਨਾ ਨਵਾਏਗੀ?
ਮੰਮੀ, ਕੋਈ ਆ ਜਾਂਦਾ ਫਿਰ ਅਗਲਾ ਕਹਿੰਦਾ ਲੈ ਜਵਾਕ ਵੀ ਨਹੀਂ ਸਾਂਭੇ ਜਾਂਦੇ।
ਮੇਰੀ ਗੱਲ ਸੁਣ ਲੈ, ਜਵਾਕ ਦੇ ਵਿੱਚ ਦੀ ਹਵਾ ਨਿਕਲ ਜਾਂਦੀ ਹੁੰਦੀ ਐ, ਠੰਡ ਦਾ ਮੌਕਾ ਹੈਗਾ।
ਚਲ ਕੋਈ ਨਾ, ਫਿਰ ਰਹਿਣ ਦੇਣੀ, ਨਾ ਨਵਾਉਣੀ, ਉਹੀ ਮੂੰਹ ਹੱਥ ਧੋ ਦੇਣੀ ਆ।
ਆਹੋ, ਨਾਲੇ ਮੈਨੂੰ ਐਂ ਦੱਸ।
ਹਾਂ।
ਉਹ ਮਹਾਰਾਣੀ ਕਿਹਨੂੰ ਪੁੱਛ ਕੇ ਤੋਰੀ ਸੀ ਤੈਂ?
ਪ੍ਰੀਤ ਮੰਮੀ?
ਹਾਂ।
ਮੰਮੀ, ਤੁਹਾਨੂੰ ਦੱਸਿਆ ਤਾਂ ਸੀਗਾ ਵੀ ਉਹ ਮੇਰੇ ਕੋਲ ਆ ਗਈ ਤੇ ਉਹ ਕਹਿੰਦੀ ਮੰਮੀ ਕੁੜੀ ਬਾਹਲੀ ਬਿਮਾਰ ਆ, ਤਾਂ ਕਰਕੇ ਫਿਰ ਮੈਂ ਹੀ ਭੇਜਤਾ ਸੀ ਉਹਨੂੰ।
ਅੱਛਾ, ਤੈਂ ਤਾਂ ਭੇਜਤਾ ਤੇ ਫਿਰ ਆ ਗਈ ਉਹ ਹੁਣ? ਦੱਸੀ ਮੈਨੂੰ।
ਮੰਮੀ, ਫਿਰ ਕੀ ਪਤਾ ਕੁੜੀ ਜ਼ਿਆਦਾ ਸੀਰੀਅਸ ਹੋਵੇ, ਮੈਂ ਤਾਂ ਫੋਨ ਕਰਕੇ ਵੀ ਨਹੀਂ ਪੁੱਛਿਆ।
ਕਰ ਲੈ ਫੋਨ, ਫੋਨ ਕਿਹੜਾ ਤੇਰੇ ਚੱਕੂ ਉਹ? ਮੇਰੀ ਗੱਲ ਸੁਣ ਲੈ, ਮੈਂ ਜਾਣਦੀ ਆ ਇਹਨਾਂ ਨੂੰ ਵੀ ਇਹ ਕਈਆਂ ਹੀ ਹੁੰਦੀਆਂ, ਤੈਨੂੰ ਹੁਣ ਚਾਰ ਗਈ ਹੋਊ ਉਹ, ਇਹ ਨਹੀਂ ਪਤਾ ਗਾਹਾਂ ਜਾ ਕੇ ਕਿਸੇ ਦੇ ਹੋਰ ਘਰਾਂ ਦੇ ਕੰਮ ਫੜ ਲਏ ਹੋਣ। ਹਾਂ।
ਨਹੀਂ ਨਹੀਂ ਮੰਮੀ, ਇਹੋ ਜਿਹੀ ਨਹੀਂ ਹੈਗੀ ਪ੍ਰੀਤ, ਮੈਨੂੰ ਪਤਾ, ਉਹ ਤਾਂ ਮੇਰੇ ਨਾਲ ਭੈਣਾਂ ਵਾਂਗੂ ਰਹਿੰਦੀ ਆ, ਹਰ ਇੱਕ ਗੱਲ ਮੇਰੇ ਨਾਲ ਸਾਂਝੀ ਕਰਦੀ ਆ। ਜੇ ਕੋਈ ਇਹੋ ਜਿਹੀ ਗੱਲ ਹੋਈ ਨਾ, ਉਹ ਮੈਨੂੰ ਜ਼ਰੂਰ ਦੱਸੂਗੀ।
ਆ ਭੈਣ ਵਾਲਾ ਪਿਆਰ ਨਾ ਹਰੇਕ ਦੇ ਨਾਲ ਲਟਾਇਆ ਕਰ, ਮੈਂ ਤੈਨੂੰ ਦੱਸਾਂ, ਮੈਂ ਇਸ ਘਰ ਦੀ ਸਰਦਾਰਨੀ ਆ, ਜਿਹੜੇ ਘਰ ਦੇ ਫੈਸਲੇ ਲੈਣੇ ਹੁੰਦੇ ਨਾ ਮੈਨੂੰ ਲੈਣ ਦੇ ਦਿਆ ਕਰ। ਆ ਤੋਂ ਸਵਾਹ ਨਹੀਂ ਉੱਡਦੀ ਹੈਗੀ, ਤੋਰ ਤਾਂ ਚੱਕ ਕੇ ਮੂੰਹ ਹੁਣ ਬੈਠੀ ਰਹਿ ਇੱਥੇ, ਹੁਣ ਇਹਦਾ ਫੋਨ ਵੀ ਨਹੀਂ ਚੱਕਣਾ ਉਹਨੇ।
ਚਲੋ ਮੰਮੀ, ਫੈਸਲੇ ਵਾਲੀ ਕਿਹੜੀ ਗੱਲ ਆ ਇਹਦੇ 'ਚ ਹੈ? ਕਿਉਂ ਮੈਂ ਇਸ ਘਰ ਦੀ ਕੁਛ ਨਹੀਂ ਹੈਗੀ? ਮੈਂ ਫੈਸਲਾ ਨਹੀਂ ਲੈ ਸਕਦੀ ਕੋਈ?
ਮੇਰੀ ਗੱਲ ਸੁਣ ਲੈ, ਤਾਂ ਇੱਥੋਂ ਚੱਜ ਦਾ ਕੰਮ ਕੋਈ ਨਹੀਂ ਹੁੰਦਾ। ਜਿਹੜਾ ਘਰ ਦਾ ਸਿਆਣਾ ਬੰਦਾ ਹੁੰਦਾ ਨਾ, ਉਹਨੂੰ ਸਾਰੀਆਂ ਗੱਲਾਂ ਪਤਾ ਹੁੰਦੀਆਂ। ਹੁਣ ਜੇ ਤੂੰ ਮੈਨੂੰ ਪੁੱਛਦੀ ਵੀ ਭਾਈ ਉਹ ਜਾਣ ਨੂੰ ਕਹਿੰਦੀ ਆ, ਮੈਂ ਉਹਨੂੰ ਕਦੇ ਨਹੀਂ ਸੀ ਜਾਣ ਦਿੰਦੀ।
ਫਿਰ ਉਹੀ ਤਾਂ ਗੱਲ ਮੰਮੀ।
ਹਾਂ, ਆਪ ਹੁਦਰੀਆਂ ਚੱਲਦੀਆਂ ਹੈਗੀ।
ਫਿਰ ਤੁਸੀਂ ਜਾਣ ਨਹੀਂ ਦੇਣਾ ਸੀ ਤੇ ਉਹਨੇ ਆਪਦੇ ਜਵਾਕ ਨਹੀਂ ਦੇਖੇ ਨੇ ਵਿਚਾਰੀ ਨੇ ਕਿ ਆਪਣੇ ਜੋਗੀ ਆ ਬਸ ਉਹ।
ਤੈਨੂੰ ਜ਼ਿਆਦਾ ਨਹੀਂ ਉਹ ਤੇ ਤਰਸ ਆਉਣ ਲੱਗ ਗਿਆ? ਮੈਂ ਕਹਿੰਦੀ ਆ ਤੂੰ ਵੀ ਉਹਦੇ ਨਾਲ ਹੀ ਵਗ ਜਾ, ਉਹਦੇ ਜਵਾਕ ਪਲਾ ਦੀ ਤੂੰ।
ਮੰਮੀ, ਤੁਸੀਂ ਤਾਂ ਨਾ ਪੁੱਠੇ ਚੱਲਦੇ, ਤੁਹਾਨੂੰ ਕੋਈ ਸਿੱਧੀ ਗੱਲ ਵੀ ਕਹੀਏ ਤੂੰ ਤਾਂ।
ਪੁੱਠੀ ਮੈਂ ਨਹੀਂ ਚੱਲਦੀ, ਪੁੱਠੀ ਤਾਂ ਤੂੰ ਚੱਲਦੀ ਐ। ਹਾਂ, ਨਾਲੇ ਮੇਰੀ ਗੱਲ ਸੁਣ, ਜੇ ਤਾਂ ਉਹ ਆਉਂਦੀ ਐ ਠੀਕ ਐ, ਉਹਨੂੰ ਕਰ ਲੈ ਫੋਨ, ਨਹੀਂ ਇਹਨੂੰ ਬੁਲਬੁਲ ਨੂੰ ਕਹਿ ਵੀ ਸਾਰੇ ਕੰਮ ਕਰਨੇ ਆ। ਜੇ ਪ੍ਰੀਤ ਆ ਗਈ ਤਾਂ ਉਹਨੂੰ ਇਹ ਕਹਿ ਦੀ ਵੀ ਤੈਂ ਇਕੱਲੇ ਜਵਾਕ ਸਾਹਮਣੇ ਕਹਿ ਕੇ ਸਾਰਾ ਕੰਮ ਇਹ ਤੋਂ ਕਰਾਉਣਾ ਹੈ।
ਮੰਮੀ, ਇਹਨੂੰ ਤਾਂ ਮੈਂ ਆਪੇ ਸਮਝਾ ਦੂੰਗੀ ਸਾਰੇ ਕੰਮ, ਬਸ ਇੱਕ ਕਵੇ ਤੇ ਮੱਥਾ ਬਾਹਲਾ ਮਾਰਨਾ ਪੈਂਦਾ, ਹਰ ਇੱਕ ਕੰਮ ਪਹਿਲਾਂ ਕਹਿਣਾ ਪੈਂਦਾ ਫੇਰ ਕਰਦੀ ਆ।
ਉਹ ਮੈਂ ਉਹੀ ਕਹਿਣੀ ਆ ਵੀ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਸਮਝਾ ਦੇ, ਇਹਨੂੰ ਕਹਿ ਵੀ ਸਾਥੋਂ ਰੋਜ਼ ਰੋਜ਼ ਤੇਰੇ ਨਾਲ ਮੱਥਾ ਪਕਾਈ ਨਹੀਂ ਹੁੰਦੀ।
ਕੋਈ ਗੱਲ ਨਹੀਂ ਮੰਮੀ।
ਹਾਂ।
ਮੈਂ ਕਹਿ ਦੇਣੀ, ਬਾਕੀ ਮੈਂ ਪ੍ਰੀਤ ਨੂੰ ਕਰਦੀ ਆ ਫੋਨ।
ਕਰ ਦੇ ਫੋਨ ਉਹਨੂੰ, ਜੇ ਉਹਨੇ ਤੇਰਾ ਫੋਨ ਜਾਂ ਨਾ ਚੱਕਿਆ ਨਾ, ਫਿਰ ਤੂੰ ਦੇਖੀ ਜਦੋਂ ਆਈ ਉਹਦਾ ਮੈਂ ਕੀ ਹਾਲ ਕਰੂੰਗੀ।
ਮੰਮੀ, ਤੁਸੀਂ ਉਹਨੂੰ ਵਿਚਾਰੇ ਨੂੰ ਕਿਉਂ ਕੁਛ ਕਹੋਗੇ? ਉਹਦੀ ਮਜਬੂਰੀ ਸੀ, ਉਹ ਨਹੀਂ ਜਾਂਦੀ ਸੀ ਨਹੀਂ ਤਾਂ।
ਖਬਰਦਾਰ ਹੋ ਜਾ ਤੂੰ, ਆ ਗੱਲਾਂ ਜਿਹੀਆਂ ਨਾ ਮੈਨੂੰ ਨਾ ਸਮਝਾਇਆ ਕਰ, ਕੀ ਉਹਦੀ ਮਜਬੂਰੀ ਹੈ ਕੀ ਨਹੀਂ। ਇਹ ਤਾਂ 20 ਨੂੰ ਚਾਰ ਦੀਆਂ ਆਥਣ ਨੂੰ। ਹਾਂ, ਤੇਰੇ ਭਾਜੀ ਉਹਦੀ ਕੁੜੀ ਬਿਮਾਰ ਹੈਗੀ, ਤੈਨੂੰ ਪਤਾ ਇਹ ਬਹਾਨੇਬਾਜ਼ ਹੁੰਦੀਆਂ ਨੇ।
ਚਲੋ ਕੋਈ ਨਾ ਮੰਮੀ, ਫਿਰ ਮੈਂ ਕਰ ਲੈਣੀ ਫੋਨ। ਮੈਂ ਨਾ ਇੱਕ ਵਾਰੀ ਲਾਇਆ ਸੀਗਾ ਉਹਨੂੰ ਫੋਨ, ਚੱਕਿਆ ਨਹੀਂ ਉਹਨੇ ਮੇਰਾ ਫੋਨ।
ਚੱਕੂਗੀ ਕਿਉਂ? ਜੇ ਅਗਲੀ ਕੋਈ ਘਰੇ ਕੁੜੀ ਬਿਮਾਰ ਹੋ ਤਾਂ ਚੱਕੂ ਫੋਨ। ਖਬਰ ਹੈ ਉਹਨੇ ਕਿੰਨੇ ਘਰਾਂ ਦਾ ਕੰਮ ਫੜ ਰੱਖਿਓ, ਇਹ ਤਾਂ ਚਾਰੇ ਪਾਸਿਓਂ ਪੈਸੇ ਕਮਾਉਂਦੀਆਂ ਹੁੰਦੀਆਂ।
ਚਲੋ ਕੋਈ ਗੱਲ ਨਹੀਂ ਮੰਮੀ।
ਹਾਂ, ਕੋਈ ਗੱਲ ਨਹੀਂ, ਨਾਲੇ ਹੋਰ ਜਾਂ ਕਰ ਲੈ ਕੰਮ, ਮੁੰਡੇ ਨੂੰ ਨਵਾਉਣ ਬਈ ਜੀ।
ਪਤਾ ਨਹੀਂ ਉੱਠਣ ਸਾਰ ਕੀ ਭਰਿੰਡਾ ਹੀ ਖਾ ਲੈਂਦੀ ਆ, ਉੱਠਣ ਸਾਰ ਬੋਲਣ ਲੱਗ ਜਾਂਦੀ ਆ, ਕਿਸੇ ਨੂੰ ਨਹੀਂ ਬਖਸ਼ਦੀ। ਨਾਲੇ ਉਹ ਤੋਂ ਕੋਈ ਕੰਮ ਨਹੀਂ ਕਰਾਉਣਾ, ਨਾਲੇ ਕਹਿੰਦੀ ਬੁਲਬੁਲ ਕੰਮ ਕਰੇ ਤੇ ਨਾਲੇ ਉਹਨੂੰ ਵੀ ਸੱਦ ਲਾ। ਪਤਾ ਨਹੀਂ ਉਹਨੂੰ ਇੱਥੇ ਬਿਠਾ ਕੇ ਕੀ ਕਰਨਾ, ਵਿਚਾਰੀ ਉਹ ਉਹਦੀ ਜਵਾਕੜੀ ਸਾਂਭੀ ਜਾਂਦੀ ਆ। ਚੱਲ ਛੱਡ, ਕੀ ਮੱਥਾ ਮਾਰਨਾ ਇਹਨਾਂ ਨਾਲ।
ਉਹ ਯਾਰ ਚੱਕ ਲੈ ਫੋਨ, 20 ਫੋਨ ਲਾ ਲੈ ਯਾਰ, ਨਾ ਤੂੰ ਫੋਨ ਚੱਕੀ। ਦੱਸ ਵੀ ਐਡਾ ਕਿਹੜੇ ਕੰਮ 'ਚ ਰੁੱਝਿਆ ਹੋਇਆ। ਲੈ ਫੋਨ ਕਾਹਤੋਂ ਨਹੀਂ ਚੱਕਦਾ? ਲੈ ਕੇ ਪੈਸੇ ਚੱਕ। ਉਹ ਹੈਲੋ, ਮੇਰੀ ਗੱਲ ਸੁਣ ਲੈ ਬਾਬੇ, ਤੈਨੂੰ ਆਹ ਕੰਮ ਦੇ ਪੈਸੇ ਨਹੀਂ ਦਿੱਤੇ ਸੀ ਵੀ ਪੈਸੇ ਲੈ ਕੇ ਤੂੰ ਕਿਧਰੇ ਟੂਰਾਂ ਟਾਰਾਂ ਤੇ ਲੰਘ ਜਾਈਂ। ਤੈਨੂੰ ਮੇਰੀ ਗੱਲ ਸੁਣ ਲੈ, ਪੂਰਾ 5 ਲੱਖ ਰੁਪਈਆ ਲੱਗ ਗਿਆ ਤੈਨੂੰ। ਆਹ ਕਾਹਦੇ ਪੈਸੇ ਦਿੱਤੇ ਸੀ? ਤੈਨੂੰ ਕਿਹਾ ਸੀ ਵੀ ਉਹਨੂੰ ਮਰਵਾ ਦੇ, ਨਾ ਤੈਥੋਂ ਮਰਵਾਇਆ ਗਿਆ, ਨਾ ਤੈਥੋਂ ਕੋਈ ਹੋਰ ਕੰਮ ਹੋਇਆ। ਇੱਥੇ ਭੂਆ ਮੈਨੂੰ ਗਾਲਾਂ ਦੇਈ ਜਾਂਦੀ ਹੈ ਵੀ ਬੰਦਾ ਜਿਹੜੇ ਕੰਮ ਨੂੰ ਕੇ ਪੈਸੇ ਲਏ ਨੇ ਉਹ ਤਾਂ ਦੇ ਦੇ, ਉਹ ਤਾਂ ਕਰ ਦੇ, ਨਹੀਂ ਫਿਰ ਮੇਰੇ ਪੈਸੇ ਵਾਪਸ ਮੋੜ ਦੇ ਵੀ ਮੈਂ ਤਾਂ ਕਿਸੇ ਹੋਰ ਤੋਂ ਕੰਮ ਕਰਾ ਲੂੰਗਾ ਯਾਰ ਐਵੇਂ। ਤੇਰੀ ਭੈਣ ਨੂੰ ਆ ਤਾਂ ਕਾਲੇ ਨੇ ਚੱਕ ਲਿਆ ਫੋਨ। ਭੂਆ, ਇਹ ਭੂਆ, ਮੇਰੀ ਗੱਲ ਸੁਣ ਲੈ।
ਕੀ ਹੋ ਗਿਆ? ਹਾਂ,
ਮੇਰੀ ਗੱਲ ਸੁਣ ਲੈ। ਮੇਰੀ ਗੱਲ ਕੀ ਦੱਸਾਂ ਤੈਨੂੰ ਗੱਲ?
ਗੱਲ ਤਾਂ ਦੱਸ ਦੇ।
ਮੈਂ ਤਾਂ ਫੋਨ ਲਾਇਆ ਸੀ ਉਹਨੂੰ ਰਾਜਪਾਲ ਨੂੰ, ਮੈਂ ਆਖਿਆ ਵੀ ਜਿਹੜੇ ਤੈਨੂੰ ਪੈਸੇ ਦਿੱਤੇ ਸੀ ਭਾਈ, ਨਾ ਤਾਂ ਉਹ ਮਰਵਾਇਆ ਨਾ ਤਾਂ ਉਹ ਕੰਮ ਕਰਿਆ ਕੋਈ, ਮਤਲਬ ਜਾ ਸਾਡੇ ਪੈਸੇ ਮੋੜ ਦੇ।
ਹਾਂ ਹਾਂ,
ਉਹ ਤਾਂ ਮੈਨੂੰ ਪਤਾ ਨਹੀਂ ਲੱਗਿਆ, ਉਹ ਤਾਂ ਮੂਹਰੋਂ ਕਾਲੇ ਨੇ ਚੱਕ ਲਿਆ ਫੋਨ।
ਬੂ ਮੈਂ ਮਰ ਜਾ, ਤੂੰ ਸਾਰਾ ਕੁਝ ਬੋਲਤਾ ਵੇ।
ਮੈਂ ਤਾਂ ਸਾਰਾ ਕੁਛ ਕਹਿਤਾ। ਹੁਣ ਜਿਹੜੀ ਕਾਲੇ ਨਾਲ ਗੱਲ ਤੇ ਉਹ ਤਾਂ ਕਹਿੰਦਾ ਅਸੀਂ ਕਾਲਾ ਬੰਨ ਰੱਖਿਆ, ਸਾਡੇ ਕੋਲ ਸਾਰੇ ਸਬੂਤ ਨੇ, ਕਹਿੰਦਾ ਉਹਨਾਂ ਉਹ ਤਾਂ ਬਾਈ ਹਿੱਲੇ।
ਬੇੜੀ ਗੁੱਛੀ ਵਾਲਿਆ, ਜਮਾਂ ਹੀ ਮਰਵਾਤਾ, ਜਮਾਂ ਹੀ ਮਰਵਾਤਾ ਤੂੰ।
ਮੈਂ ਹੁਣ ਕੀ ਕਰਾਂ?
ਮੈਂ ਹੁਣ ਦੱਸ ਮੈਂ ਕਿਹੜੇ ਖੂਹ ਖਾਤੇ ਚ ਪਾਈ ਜਾ? ਤੈਨੂੰ ਤਾਂ ਜਮੀ ਅਕਲ ਮੌਤ ਨਹੀਂ। ਕੋਈ ਗੱਲ ਤੂੰ ਐ ਤਾਂ ਪੁੱਛ ਲੈਂਦਾ ਪਹਿਲਾਂ ਵੀ ਮੂਹਰੇ ਕੌਣ ਬੋਲਦਾ ਹੈ, ਫੇਰ ਭੌਂਕ ਲੈਂਦਾ।
ਉਹ ਹੁਣ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐਂ ਤੀ ਵੀ ਉਹਦਾ ਫੋਨ ਉਹੀ ਚੱਕੂਗਾ। ਮੇਰੀ ਗੱਲ ਸੁਣ ਲੈ, ਤੂੰ ਐਂ ਕਰ, ਤੂੰ ਸਾਂਭ ਲਈ, ਮੈਂ ਮਾੜਾ ਜਿਹਾ ਜਾ ਕੇ ਆਉਣਾ। ਚੰਗਾ?
ਤੂੰ ਕਿੱਥੇ ਐ?
ਮੈਂ ਪਿੰਡ ਕਣੀ ਜਾਨਾ।
ਨਾ ਪੁੱਤ ਬਣ ਕੇ ਮੇਰੀ ਗੱਲ ਸੁਣ, ਆਏ ਨਾ ਕਰ, ਮੈਂ ਇਕੱਲੀ ਇੱਥੇ ਕੀ ਕਰੂੰ?
ਮੇਰੀ ਗੱਲ ਸੁਣ ਲੈ, ਤੂੰ ਆਹ ਕੱਪੜੇ ਨਾ ਪਾੜਿਆ ਕਰਨ ਵਾਲੇ। ਮੇਰੀ ਗੱਲ ਸੁਣ ਲੈ, ਤੂੰ ਜਦੋਂ ਮਾਮਲਾ ਠੰਡਾ ਹੋ ਗਿਆ ਮੈਂ ਉਦੋਂ ਆ ਜਾਊਂਗਾ।
ਮੈਂ ਨਹੀਂ ਜਾਣ ਦਿੰਦੀ।
ਇਹ ਮੈਂ ਤਾਂ ਹੁਣ 2 ਮਹੀਨੇ ਲਾ ਕੇ ਆਇਆ ਹਲੇ।
ਮਰਨੇ ਮੈਂ ਇੱਥੇ ਇਕੱਲੀ, ਤੂੰ ਤਾਂ ਮੈਨੂੰ ਹੋਰ ਵੀ ਕੰਡਿਆਂ 'ਚ ਝਾੜੀਆਂ 'ਚ ਫਸਾ ਕੇ ਤੁਰ ਗਿਆ। ਮੈਂ ਤਾਂ ਪਹਿਲਾਂ ਹੀ ਇੰਨੀ ਔਖੀ ਸੀ, ਮੈਂ ਨਹੀਂ ਜਾਣ ਦਿੰਦੀ ਹੈਗੀ।
ਭੂਆ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ, ਤੂੰ ਮੇਰੀ ਗੱਲ ਸੁਣ ਲੈ, ਤੂੰ ਜਿਵੇਂ ਮਰਜ਼ੀ ਸਾਰੀ ਜਿਵੇਂ ਮਰਜ਼ੀ ਕਰੀ, ਮੈਂ ਤਾਂ 2 ਮਹੀਨੇ ਹੁਣ ਜੇਲ੍ਹ ਚ ਲਾ ਕੇ ਆਇਆ, ਦੱਸ ਮੈਂ ਕੀ ਕਰਾਂ?
ਮੈਨੂੰ ਮਾਰ ਦੇਣਗੇ, ਮੈਂ ਕਿੱਧਰ ਜਾਊਂ? ਪੁੱਤ ਬਣ ਕੇ ਐ ਨਾ ਕਰ, ਹੱਥ ਬਣਾ ਲਾ।
ਚੱਲ ਚੰਗਾ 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 ਚੰਗਾ, ਮੈਂ ਮੂੰਹ ਤੇ ਕਰਕੇ ਆਉਣਾ।
ਮੇਰੇ 'ਚ ਤਾਂ ਪਹਿਲਾਂ ਹੀ ਬਾਕੀ ਹੈ ਨਹੀਂ।
ਚੰਗਾ ਚੰਗਾ, ਮੈਂ ਨਹੀਂ ਮੁੜਦਾ, ਮੈਂ ਨਹੀਂ ਮੁੜਦਾ ਹੁਣ।
ਬੇ ਆ ਬੇੜੀ ਬੈਠੀ ਵਾਲੇ, ਬੇ ਖੜ ਜਾ।
ਚਲ ਓਏ ਉੱਠ, ਬਹੁਤ ਸੌਂ ਲਿਆ ਹੈ। ਦੱਸ ਮੈਂ ਤੈਨੂੰ ਕੀ ਕਹਿਣਾ, ਦੱਸ ਜਿਹੜਾ ਕੁਛ ਮੈਂ ਪੁੱਛਦਾ ਹੈ, ਦੱਸ ਗਵਾਹੀ ਦੇਂਗਾ ਉਹਨਾਂ ਦੇ ਖਿਲਾਫ?
ਬਈ। ਹਾਂ, ਲਾਡੀ ਦੀ ਮਾਂ ਹੋ ਗਈ, ਆਇਸ਼ੂ ਹੋ ਗਿਆ, ਤੀਜਾ ਹੋ ਗਿਆ ਲਾਡੀ ਆਪ ਵੀ ਨਾਲ ਹੀ ਆ, ਤਿੰਨਾਂ ਦੇ ਖਿਲਾਫ ਮੈਂ ਗਵਾਹੀ ਦੇਵਾਂ।
ਤੇ ਤੂੰ ਨਾ ਤੈਨੂੰ
ਆਏ ਮਰ ਗਿਆ ਬਾਈ, ਮਰ ਗਿਆ ਬਾਈ ਓਏ, ਛੱਡ ਦੇ ਬਾਈ ਇਹਨੂੰ ਯਾਰ, ਮਾਫ ਕਰ ਦੇ, ਗਲਤੀ ਹੋ ਗਈ।
ਹੈਂ? ਓਏ ਓਏ ਓਏ, ਮੇਰਾ ਸਾਲਾ ਮਰ ਵੀ ਨਾ ਜਾਵੇ ਕਿਤੇ, ਹੋਰ ਲੈਣੇ ਦੇ ਦੇਣੇ ਪੈ ਜਾਣ। ਇਹਨੂੰ ਮੰਜੇ ਤੇ ਪਾਉਣ ਦੇ। ਓਏ, ਕੀ ਹੋ ਗਿਆ?
ਪਾਣੀ ਬਾਈ, ਪਾਣੀ, ਪਾਣੀ ਪੀਣਾ।
ਹੈ? ਇੱਕ ਮਿੰਟ ਬੈਠ ਇੱਥੇ, ਮੈਂ ਲੈ ਕੇ ਆਉਣਾ ਪਾਣੀ।
ਕੋਈ ਗੱਲ ਨਹੀਂ, ਮੇਰੇ ਸਾਲੇ ਨੂੰ ਬਖਸ਼ਦਾ ਨਹੀਂ, ਇਹਨੇ ਕੁੱਟਾ ਤਾਂ ਮੈਨੂੰ ਬਹੁਤਾ, ਬਦਲਾ ਤਾਂ ਲਊਂਗਾ ਇੱਕ ਵਾਰੀ। ਕੋਈ ਗੱਲ ਨਹੀਂ, ਪਿਓ ਦਾ ਪੁੱਤ ਨਹੀਂ ਮੈਂ ਵੀ ਜੇ ਨਾ ਬਦਲਾ ਲੈਤਾ ਇਹ ਤੋਂ, ਕੋਈ ਚੱਕਰ ਨਹੀਂ।
ਬੁਲਬੁਲ, ਮੇਰੀ ਗੱਲ ਸੁਣੀ, ਆਹ ਕੂੜਾ ਇਕੱਠਾ ਕਰਕੇ ਨਾ ਐਂ ਕਰੀ, ਸਰਦਾਰ ਜੀ ਨੇ ਬਾਹਰ ਜਾ ਕੇ ਆਉਣਾ ਤੇ ਉਹਨਾਂ ਵਾਸਤੇ ਰੋਟੀ ਲਾ ਦੀ ਚੰਗਾ, ਨਾਲ ਸਬਜ਼ੀ ਬਣਾ ਦੀ।
ਕਿਉਂ, ਤੇਰੇ ਕੀ ਹੱਥ ਟੁੱਟੇ ਨੇ? ਨਾਲੇ ਤੈਨੂੰ ਚੰਗੀ ਤਰ੍ਹਾਂ ਦਿਖ ਰਿਹਾ ਵੀ ਮੈਂ ਗੋਹੇ ਕੂੜੇ ਦਾ ਕੰਮ ਕਰੀ ਜਾਂਦੀ ਆ। ਆਪਦੀ ਰੋਟੀ ਨਾ ਆਪ ਬਣਾ ਲਓ ਜਾ ਕੇ।
ਮੈਨੂੰ ਪੂਰਾ ਹੀ ਦਿਸਦਾ, ਨਿਗਾਹ ਮੇਰੀ ਪੂਰੀ ਤੇਜ਼ ਆ, ਮੈਨੂੰ ਤਾਂ ਤੂੰ ਨਾ ਹੀ ਸਿਖਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਕੁੜੀਆਂ ਨੂੰ ਤਿਆਰ ਕਰਦੀ ਆ, ਉਹਨਾਂ ਨੇ ਸਕੂਲ ਜਾਣਾ, ਤੂੰ ਆਪਦਾ ਕੰਮ ਕਰ ਜਿਹੜਾ ਤੈਨੂੰ ਕਿਹਾ। ਨਾਲ ਝਾੜੂ ਤੂੰ ਐ ਮਾਰਦੇ ਜਿਵੇਂ ਇਹਨੂੰ ਪੀੜ ਲੱਗਦੀ ਹੁੰਦੀ ਆ।
ਮੇਰੀ ਗੱਲ ਸੁਣ ਲਾ, ਕੁੜੀਆਂ ਨੂੰ ਤਿਆਰ ਕਰਨ ਤੇ ਨਾ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਦੋ ਰੋਟੀਆਂ ਬਣਾਉਣੀਆਂ ਨੇ, ਉਹ ਤੂੰ ਨਹੀਂ ਬਣਾ ਸਕਦੀ ਹੈਗੀ?
ਜਿੰਨੀ ਤੂੰ ਜ਼ਬਾਨ ਚਲਾਉਣੀ ਹੈ ਨਾ, ਇੰਨਾ ਟਾਈਮ ਚ ਤੂੰ ਰੋਟੀ ਬਣਾ ਆਉਂਦੀ ਉਹਨਾਂ ਵਾਸਤੇ।
ਇਹੀ ਮੈਂ ਕਹਿੰਦੀ ਆ, ਜਿੰਨੇ ਟਾਈਮ 'ਚ ਤੂੰ ਮੇਰੇ ਨਾਲ ਬਹਿਸ ਕਰ ਰਹੀ ਹੈ ਨਾ, ਉਨੇ ਟਾਈਮ ਨੂੰ ਰੋਟੀ ਬਣ ਜਾਂਦੀ। ਨਾਲੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਪ੍ਰੀਤ ਨੂੰ ਨਾ ਤੂੰ ਹੀ ਛੁੱਟੀ ਕਰੀ ਆ, ਉਹਦੀ ਕੋਈ ਕੰਮ ਨਹੀਂ ਪਿਆ ਹੈਗਾ ਉਹਨੂੰ।
ਅੱਛਾ, ਤੈਨੂੰ ਪ੍ਰੀਤ ਦਾ ਮਚੇਵਾ ਹੋਇਆ ਪਿਆ। ਮੇਰੀ ਗੱਲ ਸੁਣ ਲੈ, ਉਹ ਵਿਚਾਰੀ ਆਪ ਹੀ ਨਹੀਂ ਜਾ ਕੇ ਰਾਜੀ ਸੀ, ਉਹ ਤਾਂ ਕੁੜੀ ਬਿਮਾਰ ਹੋਈ ਪਈ ਆ, ਉਹ ਤਾਂ ਕਰਕੇ ਭੇਜੀ ਆ ਮੈਂ।
ਉਹ ਬਸ ਕਰ, ਬਸ ਕਰ, ਮੈਨੂੰ ਨਾ ਤੇਰੇ ਸਾਰੇ ਡਰਾਮੇ ਪਤਾ ਨੇ। ਤੂੰ ਬਹਾਨੇ ਸਿਰ ਨਾ ਉਹਦੀ ਛੁੱਟੀ ਕਰੀ ਹੈ ਵੀ ਸਾਰੇ ਘਰ ਦੇ ਕੰਮ ਤੂੰ ਮੈਥੋਂ ਕਰਾਵੇਂ, ਹਨਾ?
ਸਫਾਈਆਂ ਦੇਣ ਦੀ ਮੈਨੂੰ ਤੈਨੂੰ ਲੋੜ ਨਹੀਂ ਹੈਗੀ, ਠੀਕ ਆ? ਤੂੰ ਮੇਰੀ ਕੁਛ ਲੱਗਦੀ ਨਹੀਂ ਹੈਗੀ ਤੈਨੂੰ ਮੈਂ ਸਫਾਈਆਂ ਦੇਵਾਂ। ਚੱਲ ਭੇਜਤੀ ਤਾਂ ਭੇਜਤੀ, ਮੇਰੀ ਮਰਜ਼ੀ, ਮੇਰਾ ਘਰ, ਮੈਂ ਮਾਲਕਣ, ਮੈਂ ਕਿਸੇ ਨੂੰ ਭੇਜਾਂ, ਮੈਂ ਕਿਸੇ ਨੂੰ ਰੱਖਾਂ।
ਓ ਹੈਲੋ ਹੈਲੋ, ਆਵਾਜ਼ ਸਲੋ ਚ ਗੱਲ ਕਰ, ਠੀਕ ਹੈ?
ਅੱਛਾ।
ਪਹਿਲੀ ਗੱਲ ਤਾਂ ਇਹ, ਤੈਨੂੰ ਤੇਰੀ ਔਕਾਤ ਦਿਖਾਈ ਹੋਈ ਆ ਮੈਂ ਵੀ ਤੂੰ ਕਿਸ ਲੈਵਲ ਦੀ ਹੈ।
ਅੱਛਾ।
ਤੇ ਜੇ ਤੂੰ ਇਸ ਘਰ ਦੀ ਨੂੰਹ ਹੈ ਨਾ, ਤਾਂ ਮੈਂ ਵੀ ਇਸ ਘਰ ਦੀ ਨੂੰਹ ਆ, ਠੀਕ ਹੈ? ਮੇਰਾ ਪੂਰਾ ਪੂਰਾ ਹੱਕ ਬਣਦਾ ਇਸ ਘਰ ਤੇ।
ਜੇ ਤੂੰ ਮੇਰੀ ਔਕਾਤ ਦਿਖਾਈ ਸੀ ਨਾ, ਤੇ ਅੱਜ ਤੂੰ ਆਪ ਦੇਖ ਲੈ ਵੀ ਤੇਰੇ ਹਾਲਾਤ ਮੈਂ ਕੀ ਕਰਤੇ ਆ। ਨੀਚੇ ਨਿਗਾਹ ਮਾਰ, ਗੋਹੇ 'ਚ ਹੱਥ ਮਾਰਦੀ ਫਿਰਦੀ ਆ ਤੂੰ ਹੁਣ।
ਅੱਜ ਜੇ ਮੇਰਾ ਮਾੜਾ ਸਮਾਂ ਹੈ ਨਾ, ਤਾਂ ਕੱਲ ਨੂੰ ਤੇਰਾ ਵੀ ਸੀਗਾ। ਯਾਦ ਨਹੀਂ ਤੈਨੂੰ ਉਹ ਦਿਨ ਜਿਵੇਂ ਕੁੱਟ ਮਾਰ ਕੇ ਤੇਥੋਂ ਕੰਮ ਕਰਾਉਂਦੇ ਸੀਗੇ?
ਜੇ ਮੇਰਾ ਟਾਈਮ ਸੀ ਨਾ ਮਾੜਾ, ਉਹ ਟੱਪ ਗਿਆ, ਹੁਣ ਮਾੜਾ ਟਾਈਮ ਤੇਰੇ ਤੇ ਆ, ਇਹ ਲੰਘਣਾ ਨਹੀਂ, ਇਹ ਐਂ ਚੱਲੂਗਾ।
ਕੋਈ ਨਾ, ਇਹ ਹੋਇਆ ਵੀ ਤੇਰੇ ਕਰਕੇ ਹੀ ਹੈ। ਤੇ ਇਹ ਜਿਹੜਾ ਮਾੜਾ ਸਮਾਂ ਨਾ, ਹੁਣ ਮੈਂ ਤੇਰੇ ਤੇ ਲਿਆਵਾਂਗੀ, ਦੇਖੀ ਚੱਲ ਮੈਂ ਕਰਦੀ ਕੀ ਆ।
ਜਿਹੜੇ ਸੁਪਨੇ ਹੁੰਦੇ ਨਾ, ਦਿਨੇ ਨਹੀਂ ਦੇਖੀਦੇ ਹੁੰਦੇ, ਇਹ ਜੋ ਰਾਤ ਨੂੰ ਆਪਾਂ ਸੌਂ ਜਾਂਦੇ ਨਾ, ਉਦੋਂ ਸੁਪਨੇ ਦੇਖੀਦੇ ਹੁੰਦੇ ਆ।
ਰਾਤ ਦੇ ਸੁਪਨੇ ਕਦੇ ਸੱਚ ਨਹੀਂ ਹੁੰਦੇ।
ਅੱਛਾ।
ਠੀਕ ਹੈ?
ਹਾਂ, ਦਿਨ ਦੇ ਸੁਪਨੇ ਸੱਚ ਹੁੰਦੇ ਆ।
ਤੂੰ ਮੇਰੇ ਨਾਲ ਨਾ ਬਹੁਤੀ ਬਹਿਸ ਨਾ ਕਰ, ਰੋਟੀ ਬਣਾਉਣੀ ਆਪਣੇ ਆਪ ਜਾ ਕੇ ਬਣਾ ਲੈ, ਮੈਂ ਤੁਹਾਡਾ ਇੱਕ ਵੀ ਕੰਮ ਨਹੀਂ ਕਰਦੀ ਹੈਗੀ, ਠੀਕ ਹੈ?
ਤੇ ਦਿਨ ਦੇ ਅੱਛਾ, ਨਾ ਕਰ ਕੰਮ, ਮੈਂ ਤੈਨੂੰ ਕੰਮ ਕਰਨ ਨੂੰ ਕਿਹਾ ਹੀ ਨਹੀਂ। ਜੇ ਤੈਨੂੰ ਮੰਮੀ ਤੇ ਇਹ ਕਹਿੰਦੇ ਆ ਫੇਰ ਹੀ ਤੂੰ ਕੰਮ ਕਰਦੀ ਨਾ, ਨਾਲੇ ਇਹੀ ਮੈਨੂੰ ਕਹਿੰਦੇ ਵੀ ਉਹਨੂੰ ਕਿਹਾ, ਮੈਂ ਤਾਂ ਕਰਕੇ ਤੈਨੂੰ ਕਹਿਣੀ ਆ, ਜੇ ਕੰਮ ਤੂੰ ਨਹੀਂ ਕਰਨੇ ਨਾ, ਤੈਨੂੰ ਕੋਈ ਮਜਬੂਰ ਨਹੀਂ ਕਰੀ ਜਾਂਦਾ, ਤੂੰ ਨਾ ਰਹਿ ਇੱਥੇ, ਆਪਦਾ ਬੈਗ ਪੈਕ ਕਰ ਤੇ ਆਪਦੀ ਮੰਮੀ ਦੇ ਘਰੇ ਵਗ ਜਾ।
ਹਾਂ, ਤੂੰ ਕਹਿਣ ਵਾਲੀ ਹੁੰਨੀ ਕੌਣ ਆ? ਕੌਣ ਹੁੰਨੀ ਆ ਤੂੰ?
ਮੈਂ ਇਸ ਘਰ ਦੀ ਮਾਲਕਣ ਆ ਹੁਣ।
ਠੀਕ ਹੈ ਜੀ, ਤੁਸੀਂ ਮਾਲਕਣ ਹੋ, ਮੈਂ ਕੋਈ ਕੰਮ ਨਹੀਂ ਕਰਦੀ, ਜੋ ਹੁੰਦਾ ਨਾ ਕਰ ਲਓ, ਠੀਕ ਹੈ?
ਚਲ ਠੀਕ ਹੈ, ਮੈਂ ਉਹਨਾਂ ਨੂੰ ਕਹਿ ਦਿੰਦੀ ਆ, ਮੈਨੂੰ ਬੁਲਬੁਲ ਨੇ ਜਵਾਬ ਦਿੱਤਾ, ਉਹ ਕਹਿੰਦੀ ਮੈਂ ਰੋਟੀ ਨੀ ਲਾ ਸਕਦੀ ਸਰਦਾਰ ਜੀ ਵਾਸਤੇ। ਚਲ ਕੋਈ ਗੱਲ ਨਹੀਂ, ਮੈਂ ਤਾਂ ਰੋਟੀ ਲਾ ਦੂੰਗੀ।
ਜਾ ਕਹਿ ਦੇ, ਕਹਿ ਦੇ, ਕਿਸੇ ਤੋਂ ਨਹੀਂ ਡਰਦੀ ਹੈਗੀ ਮੈਂ, ਠੀਕ ਹੈ? ਆਪਦਾ ਗੋਹੇ ਕੂੜੇ ਦਾ ਆਪਣੇ ਆਪ ਕਰੀ ਜਾਓ, ਨੌਕਰਾਣੀ ਨਹੀਂ ਲੱਗੀ ਇੱਥੇ।
ਚਲ ਕੋਈ ਨਾ। ਦੇਖ ਲੈ, ਮਾੜੇ ਜਿਹੇ ਨਾਲ ਹੀ ਮੱਚ ਜਾਂਦੀ ਆ, ਪਰ ਇਹਨੂੰ ਮਚਾ ਕੇ ਨਾ ਬੜਾ ਮਜ਼ਾ ਆਉਂਦਾ। ਅੱਗੇ ਮੇਰੇ ਨਾਲ ਕਰਦੀ ਹੁੰਦੀ ਸੀ ਨਾ, ਹੁਣ ਇਹਦੇ ਨਾਲ ਕਰਨ 'ਚ ਮੈਨੂੰ ਬਾਹਲਾ ਹੀ ਸਵਾਦ ਆਉਂਦਾ। ਜਦੋਂ ਇਹ ਮੱਚਦੀ ਹੈ ਨਾ, ਐ ਮੱਚ ਮੱਚ ਕੇ ਗੱਲ ਕਰਦੀ ਆ, ਅੰਦਰੋਂ ਤਾਂ ਮੈਨੂੰ ਪੂਰੀ ਖੁਸ਼ੀ ਹੁੰਦੀ ਆ। ਹਰਪ੍ਰੀਤ,
ਹਾਂ ਮਨਿੰਦਰ।
ਕਿਵੇਂ ਆ?
ਵਧੀਆ, ਤੂੰ ਦੱਸ।
ਕਿੱਧਰ ਚੱਲੀ ਸੀ?
ਕੁਛ ਨਹੀਂ, ਗੁਰੂ ਘਰ ਜਾ ਕੇ ਆਉਣੀ ਆ।
ਅੱਛਾ, ਚੱਲ ਵਧੀਆ ਗੱਲ ਆ, ਗੁਰੂ ਘਰ ਤਾਂ ਜਾਇਆ ਕਰ, ਨਾਲੇ ਮਨ ਲੱਗ ਜਾਂਦਾ ਤੇਰਾ।
ਹਾਂ, ਉਹੀ ਤੇ ਗੱਲ ਹੈ ਮਨਿੰਦਰ, ਤੈਨੂੰ ਵੀ ਪਤਾ ਹੁਣ ਘਰੇ ਇਕੱਲੀ ਰਹਿ ਜਾਨੀ ਆ, ਕਾਲਾ ਤਾਂ ਵਗ ਜਾਂਦਾ ਕੰਮ ਤੇ।
ਕੀ ਕਰਾਂ ਹਰਪ੍ਰੀਤ, ਬਸ ਕੁਝ ਕਹਿ ਨਹੀਂ ਸਕਦੇ। ਚੱਲ ਤੂੰ ਕੋਈ ਨਾ, ਮਨ ਹੌਲਾ ਨਾ ਕਰਿਆ ਕਰ।
ਮਨਿੰਦਰ, ਤੂੰ ਤਾਂ ਮੇਰੀ ਝੋਲੀ ਭਰ ਕੇ ਨਾ ਝੋਲੀ ਖਾਲੀ ਕਰਤੀ ਮੇਰੀ ਤਾਂ। ਮੇਰੇ ਤਾਂ ਜਵਾਕੜੀ ਚ ਮੋਹ ਪੈ ਗਿਆ ਸੀਗਾ, ਉਹ ਵੀ ਦੂਰ ਕਰ ਲਈ ਮੇਰੇ ਤੋਂ ਤੁਸੀਂ।
ਹਰਪ੍ਰੀਤ, ਤੈਨੂੰ ਪਤਾ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਦੂਰ ਨਹੀਂ ਕੀਤੀ ਤੇਰੀ ਜਵਾਕੜੀ ਤੇਰੇ ਤੋਂ। ਤੈਨੂੰ ਪਤਾ ਇਹਨਾਂ ਦੀ ਆਪਸੀ ਦੁਸ਼ਮਣੀ ਨੇ ਦੂਰ ਕਰਤੀ ਕੁੜੀ।
ਮਨਿੰਦਰ, ਫਿਰ ਜਿਨ੍ਹਾਂ ਦਾ ਕਸੂਰ ਹੈ ਉਹ ਤਾਂ ਨਹੀਂ ਆਪਦੀ ਗਲਤੀ ਮੰਨੀ ਜਾਂਦੇ ਨਾ।
ਫਿਰ ਕੀ ਕਰਾਂ ਹੁਣ ਦੱਸ, ਮੈਂ ਤਾਂ ਬਥੇਰਾ ਸਮਝਾ ਕੇ ਦੇਖਿਆ ਇਹਨਾਂ ਨੂੰ, ਕੋਈ ਮੇਰੀ ਗੱਲ ਸੁਣਦਾ ਹੀ ਨਹੀਂ। ਨਾਲ ਤੈਨੂੰ ਵੀ ਪਤਾ ਅੱਗੇ ਕਿੰਨੀ ਕੁ ਮੇਰੀ ਘਰੇ ਚੱਲਦੀ ਆ ਜਾਂ ਕਿੰਨੀ ਕੁ ਮੇਰੀ ਇਹ ਸੁਣਦੇ ਆ।
ਮਨਿੰਦਰ, ਕੋਈ ਕਿਸੇ ਦੀ ਨਹੀਂ ਸੁਣਦਾ ਇੱਥੇ ਤਾਂ, ਹੁਣ ਆਪਦੀਆਂ ਮਨਮਰਜ਼ੀਆਂ ਕਰੀ ਜਾਂਦੇ ਆ।
ਮੈਂ ਤਾਂ ਹੁਣ ਪਛਤਾਈ ਜਾਂਦੀ ਆ, ਨਾਲ ਤੂੰ ਵੀ ਪਛਤਾਉਂਦੀ ਹੋਏਗੀ ਵੀ ਕਿਉਂ ਕੁੜੀ ਗੋਦ ਦਿੱਤੀ। ਸਗੋਂ ਜੇ ਕੁੜੀ ਗੋਦ ਦਿੱਤੀ ਤੇਰਾ ਮੋਹ ਪਿਆ ਹਨਾ। ਮੈਨੂੰ ਪਤਾ ਤੇਰਾ ਕਿੰਨਾ ਔਖਾ ਹੁੰਦਾ ਉਹ ਜਵਾਕੜੀ ਬਿਨਾਂ। ਏਦੂੰ ਚੰਗਾ ਤਾਂ ਤੁਸੀਂ ਕਿਸੇ ਹੋਰ ਕੁੜੀ ਨੂੰ ਗੋਦ ਲੈ ਲੈਂਦੇ।
ਉਹੀ ਤਾਂ ਗੱਲ ਹੈ ਮਨਿੰਦਰ, ਜੇ ਕਾਲੇ ਨੇ ਨਹੀਂ ਰੱਖਣੀ ਸੀ ਪਹਿਲੇ ਮੈਨੂੰ ਕਹਿ ਦਿੰਦਾ ਵੀ ਆਪਾਂ ਨਹੀਂ ਲੈਣਾ ਕੋਈ ਵੀ ਜਵਾਕ ਗੋਦ।
ਉਹੀ ਤਾਂ ਗੱਲ ਆ, ਪਰ ਕਾਲੇ ਬਾਈ ਦੇ ਦਿਲ 'ਚ ਮੈਨੂੰ ਪਤਾ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹ ਤਾਂ ਚਾਹੁੰਦਾ ਹੀ ਸੀਗਾ ਵੀ ਚੱਲ ਮੈਂ ਇਹਨਾਂ ਦੀ ਕੁੜੀ ਗੋਦ ਲੈ ਕੇ ਪਾਲ ਲੂੰਗਾ, ਪਰ ਜਿਹੜਾ ਕੁਝ ਮੇਰੀ ਸੱਸ ਨੇ ਕੀਤਾ ਨਾ, ਇਹ ਸਾਰਾ ਕੁਝ ਹੋਈ ਉਹਦੇ ਕਰਕੇ ਜਾਂਦਾ। ਜਿੰਨਾ ਵੀ ਕਸੂਰ ਆ ਨਾ ਆ ਮੇਰੀ ਸੱਸ ਦਾ, ਸਾਰੇ ਪਵਾੜੇ ਤਾਂ ਇਹਦੇ ਪਾਏ ਹੋਏ ਨੇ।
ਗੱਲ ਤਾਂ ਮਨਿੰਦਰ ਸਹੀ ਹੈ ਤੇਰੇ, ਜਿਹੜਾ ਵੀ ਕੁਝ ਹੁੰਦਾ ਇਹਦੇ ਕਰਕੇ ਹੀ ਹੋਈ ਜਾਂਦਾ। ਹੁਣ ਜਿਹੜਾ ਕੁਝ ਅੱਗੇ ਵੀ ਹੋਊਗਾ ਨਾ, ਸਾਰਾ ਇਹਦੇ ਕਰਕੇ ਹੀ ਹੋਊਗਾ।
ਮੈਂ ਤਾਂ ਨਾ ਹੀ ਡਰਦੀ ਰਹਿੰਦੀ ਹਾਂ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਹਾਏ ਹੋਊਗਾ ਕੀ। ਮੈਂ ਨਹੀਂ ਚਾਹੁੰਦੀ ਜਾਂ ਤੁਹਾਡਾ ਘਰ ਪੱਟਿਆ ਜਾਵੇ ਜਾਂ ਮੇਰਾ ਘਰ ਪੱਟਿਆ ਜਾਵੇ। ਦੇਖ, ਜ਼ਿੰਦਗੀ ਤਾਂ ਦੋਨਾਂ ਦੀ ਬਰਬਾਦ ਹੋਊਗੀ। ਇਹ 'ਚ ਮੇਰੀ ਸੱਸ ਦਾ ਤਾਂ ਕੁਛ ਨਹੀਂ ਜਾਣਾ, ਉਹਨੇ ਤਾਂ ਆਪਦੀ ਜ਼ਿੰਦਗੀ ਕੱਟ ਲਈ, ਹਜੇ ਆਪਾਂ ਆਪਦੀ ਅੱਗੇ ਜ਼ਿੰਦਗੀ ਕੱਟਣੀ ਆ।
ਮਨਿੰਦਰ, ਮੈਂ ਤਾਂ ਬਥੇਰਾ ਸਮਝਾਉਂਦੀ ਹਾਂ ਕਾਲੇ ਨੂੰ ਵੀ ਜਿਹਦੀ ਗਲਤੀ ਆ ਉਹਨੂੰ ਸਜ਼ਾ ਦੇਣਾ, ਦੂਜਿਆਂ ਨੂੰ ਕਿਉਂ ਵਿੱਚ ਸਜ਼ਾ ਦੇਈ ਜਾਂਦਾ ਸਾਰਿਆਂ ਨੂੰ।
ਕੀ ਕਰੀਏ, ਇਹ ਚ ਕਾਲੇ ਦੀ ਵੀ ਕੀ ਗਲਤੀ ਆ? ਮੈਂ ਤਾਂ ਇਹ ਚ ਕਾਲੇ ਦੀ ਕੋਈ ਗਲਤੀ ਨਹੀਂ ਮੰਨਦੀ ਹੈਗੀ, ਉਹ ਆਪਦੀ ਜਗ੍ਹਾ ਜਮਾਂ ਸਹੀ ਆ। ਜੇ ਉਹਦੀ ਗਲਤੀ ਹੁੰਦੀ ਨਾ ਤਾਂ ਮੈਂ ਉਹਨੂੰ ਆਪ ਨੂੰ ਕਹਿੰਦੀ, ਪਰ ਮੈਨੂੰ ਪਤਾ ਉਹ ਸਹੀ ਆ, ਤਾਂ ਹੀ ਅੱਜ ਤੱਕ ਮੈਂ ਉਹਨੂੰ ਕਦੇ ਕੁਝ ਨਹੀਂ ਕਿਹਾ ਵੀ ਜਿਹੜਾ ਕੁਝ ਵੀ ਉਹ ਕਰੀ ਜਾਂਦਾ ਨਾ ਉਹਨੂੰ ਕਰੀ ਜਾਣ ਦੇ। ਸਗੋਂ ਸਮਝਾਉਣੀ ਤੇ ਮੈਂ ਲਾਡੀ ਨੂੰ ਆ ਵੀ ਉਹ ਕਮਲਾ ਐਵੇਂ ਵਿੱਚ ਫਸੀ ਜਾਂਦਾ, ਉਹਨੂੰ ਕਿਸੇ ਗੱਲ ਦਾ ਪਤਾ ਨਹੀਂ, ਵਾਸਤਾ ਨਹੀਂ ਆਪਦੀ ਮਾਂ ਦੇ ਕਰਤੂਤਾਂ ਦਾ ਵੀ ਕੀ ਕਰਦੀ ਫਿਰਦੀ ਆ, ਉਹ ਉਹਦੇ ਪਿੱਛੇ ਲੱਗ ਜਾਂਦਾ।
ਮਨਿੰਦਰ, ਜਿੱਦਣ ਲਾਡੀ ਨੂੰ ਸਾਰੀ ਗੱਲ ਪਤਾ ਲੱਗ ਗਈ ਨਾ, ਆਪਦੀ ਮਾਂ ਦਾ ਖੜਾ ਆਪੇ ਛੱਡ ਦੂਗਾ। ਪਿੱਛੇ ਲੱਗਣ।
ਕਿੱਦੇ ਆਊਗਾ ਉਹ ਦਿਨ ਹਰਪ੍ਰੀਤ, ਕਿੱਦੇ ਆਊਗਾ ਉਹ ਦਿਨ?
ਕੋਈ ਨਾ ਮਨਿੰਦਰ, ਤੂੰ ਬਾਹਲਾ ਫਿਕਰ ਨਾ ਕਰ, ਉਹ ਦਿਨ ਜਲਦੀ ਆਇਆ ਦੇਖ।
ਚਲ ਕੋਈ ਨਾ ਹਰਪ੍ਰੀਤ, ਤੂੰ ਵੀ ਨਾ ਫਿਕਰ ਨਾ ਕਰਿਆ ਕਰ। ਚੰਗੀ ਗੱਲ ਆ ਤੂੰ ਗੁਰੂ ਘਰ ਜਾਣ ਲੱਗੀ, ਰੋਜ਼ ਗੁਰੂ ਘਰ ਜਾਇਆ ਕਰ, ਮੱਥਾ ਟੇਕ ਕੇ ਆਇਆ ਕਰ। ਤੂੰ ਦੇਖ ਲਈ, ਐ ਨਹੀਂ ਪਤਾ ਰੱਬ ਤੇਰੀ ਆਪ ਹੀ ਸੁਣ ਲੇ। ਤੈਨੂੰ ਪਤਾ ਰੱਬ ਤਾਂ ਚੰਗਿਆਂ ਨਾਲ ਹਮੇਸ਼ਾ ਹੀ ਖੜਦਾ, ਖੜਦਾ ਨਹੀਂ ਤਾਂ ਮਾੜਿਆਂ ਨਾਲ ਨਹੀਂ ਖੜਦਾ। ਇੱਕ ਦਿਨ ਤਾਂ ਮਾੜੇ ਦਾ ਵੀ ਟਾਈਮ ਆਉਂਦਾ ਤੇ ਚੰਗੇ ਦਾ ਵੀ ਟਾਈਮ ਆਉਂਦਾ, ਤੁਹਾਡਾ ਵੀ ਟਾਈਮ ਆਊਗਾ।
ਹਾਂ, ਤੂੰ ਸਹੀ ਕਹਿੰਦੀ ਆ।
ਚੱਲ ਤੂੰ ਵਗ ਜਾ, ਐ ਨੀ ਪਤਾ ਕੋਈ ਦੇਖ ਲਈ ਫਿਰ ਫੇਰ ਬੋਲਣਗੇ ਆਪਾਂ ਨੂੰ।
ਉਹੀ ਤਾਂ ਗੱਲ, ਤੂੰ ਕਿੱਧਰ ਚੱਲੀ?
ਮੈਂ ਨਾ ਇੱਧਰ ਕੰਮ ਜਾ ਕੇ ਆਉਂਦੀ ਸੀ ਚਾਚੀ ਕੇ ਘਰੇ।
ਅੱਛਾ, ਤੇ ਜਵਾਕ ਠੀਕ ਹੈ?
ਹਾਂ। ਹਾਂ ਹਾਂ, ਜਵਾਕ ਠੀਕ ਹੈ, ਤੈਨੂੰ ਯਾਦ ਕਰਦੀ ਹੁੰਦੀ ਆ। ਚੱਲ ਕੋਈ ਗੱਲ ਨਹੀਂ, ਜਿਵੇਂ ਅੱਜ ਆਪਾਂ ਮਿਲੀਆਂ ਨਾ, ਇੱਕ ਦਿਨ ਚੋਰੀ ਚੋਰੀ ਮੈਂ ਤੈਨੂੰ ਮਿਲਵਾ ਕੇ ਲੈ ਜਾਊਂਗੀ ਜਵਾਕੜੀ ਨਾਲ।
ਠੀਕ ਹੈ।
ਚੰਗਾ, ਆਪਣਾ ਕਿਹੜਾ ਕੁਛ ਵੰਡਿਆ, ਆਪਾਂ ਤਾਂ ਭੈਣਾਂ ਭੈਣਾਂ।
ਹਾਂ, ਤੇ ਬਾਕੀ ਗੱਲ ਇਹ ਹੈ, ਲਾਡੀ ਨੂੰ ਨਾ ਦੱਸੀ ਵੀ ਆਪਾਂ ਮਿਲੇ ਸੀਗੇ।
ਹਾਂ, ਨਹੀਂ ਨਹੀਂ, ਮੈਂ ਨੀ ਦੱਸਦੀ। ਚੱਲ ਚੰਗਾ, ਠੀਕ ਹੈ।
ਚੰਗਾ, ਚੱਲ ਧਿਆਨ ਰੱਖੀ, ਠੀਕ ਹੈ।
ਵਿਚਾਰੀ ਕਿੰਨੀ ਚੰਗੀ ਆ ਵਿਚਾਰੇ, ਇਹਨਾਂ ਦਾ ਕੀ ਕਸੂਰ ਆ, ਇਹ ਤਾਂ ਆਪ ਵਿਚਾਰੇ ਫਸੇ ਹੋਏ ਆ। ਚੱਲ ਹੇ ਰੱਬਾ, ਤੂੰ ਇਹਨਾਂ ਦੀ ਸੁਣ ਲਈ ਨਿਮਾਣਿਆਂ ਦੀ।
ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਹੁਣ ਫੁੱਫੜ ਨੂੰ ਕੀ ਜਵਾਬ ਦੇਊਂਗਾ। ਪਹਿਲਾਂ ਤਾਂ ਰਾਜਪਾਲ ਮੇਰੇ ਕਬਜ਼ੇ 'ਚ ਸੀ, ਹੁਣ ਤਾਂ ਉਹ ਵੀ ਭੱਜ ਗਿਆ। ਮੇਰੇ ਸਾਲੇ ਨੇ ਡਰਾਮਾ ਦੇਖ ਕਰਿਆ, ਹੁਣ ਨਹੀਂ ਹੱਥ ਲੱਗਦਾ ਉਹ। ਤੋਂ ਹਰਪ੍ਰੀਤ ਇਹ ਨਹੀਂ ਪਤਾ ਕਿੱਧਰ ਟੱਪ ਜਾਂਦੀ ਆ। ਸਾਰੇ ਗੇਟ ਖੁੱਲੇ ਪਏ ਆ। ਨਾਲੇ ਮੈਂ 100 ਵਾਰੀ ਕਿਹਾ ਵੀ ਤੂੰ ਮੈਨੂੰ ਬਿਨਾਂ ਦੱਸੇ ਨਾ ਜਾਇਆ ਕਰ, ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਹੀਂ। ਹਾਂ।
ਕੀ ਹੋ ਗਿਆ ਜੀ?
ਉਹ ਯਾਰ ਤੂੰ ਮਾੜਾ ਮੋਟਾ ਦੱਸ ਕੇ ਤਾਂ ਜਾਇਆ ਕਰ। ਹਰਪ੍ਰੀਤ ਕਿੱਧਰ ਜਾ ਵੜੀ ਸੀ ਹੈ?
ਮੈਂ ਤਾਂ ਗੁਰੂ ਘਰ ਗਈ ਸੀ ਜੀ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਗਈ ਸੀਗੀ। ਪ੍ਰਮਾਤਮਾ ਨੇ ਆਪਣੀ ਮਸਾਂ ਤਾਂ ਸੁਣੀ ਆ।
ਓਏ ਉਹ ਤਾਂ ਗੱਲ ਠੀਕ ਆ, ਜੋ ਤੈਨੂੰ ਡਾਕਟਰ ਨੇ ਬੈੱਡ ਰੈਸਟ ਦੱਸਿਆ, ਠੀਕ ਆ, ਤੂੰ ਯਾਰ ਟਿਕ ਜਾ ਘਰੇ। ਨਾਲੇ ਮੇਰੀ ਗੱਲ ਸੁਣ ਲਾ, ਫੁੱਫੜ ਮੈਨੂੰ ਕਹਿ ਕੇ ਗਿਆ ਸੀ ਜਾਂਦਾ ਹੋਇਆ, ਠੀਕ ਆ, ਵੀ ਆਹ ਜਵਾਕ ਵਾਲੀ ਗੱਲ ਆ, ਕਿਸੇ ਨੂੰ ਵੀ ਪਤਾ ਨਹੀਂ ਲੱਗਣੀ ਚਾਹੀਦੀ, ਖਾਸ ਕਰਕੇ ਲਾਡੀ ਕੇ ਘਰ ਤੱਕ ਇਹ ਗੱਲ ਨਹੀਂ ਜਾਣੀ ਚਾਹੀਦੀ।
ਕਿ
ਇਹ ਨਾ ਹੋਵੇ ਆਪਣੇ ਜਵਾਕ ਦੇ ਆਉਣ ਤੋਂ ਪਹਿਲਾਂ ਹੀ ਉਹਦੇ ਦੁਸ਼ਮਣ ਖੜੇ ਹੋ ਜਾਣ।
ਉਹ ਤਾਂ ਜੀ ਮੈਨੂੰ ਪਤਾ ਹੈ, ਮੈਂ ਕਿਹੜਾ ਉਹਨਾਂ ਨੂੰ ਦੱਸਣ ਲੱਗੀ ਆ। ਨਾਲੇ ਮੈਨੂੰ ਤਾਂ ਆਏਂ ਆ ਵੀ ਪ੍ਰਮਾਤਮਾ ਨੇ ਆਪਣੀ ਮਸਾਂ ਸੁਣੀ ਆ। ਪ੍ਰਮਾਤਮਾ ਤੇ ਫੁੱਫੜ ਦਾ ਕਦੇ ਮੈਂ ਤਾਂ ਦੇਣਾ ਨਹੀਂ ਦੇ ਸਕਦੀ। ਮਸਾਂ ਕੁੱਖ ਹਰੀ ਹੋਈ ਹੈ ਮੇਰੀ ਤਾਂ।
ਓਏ ਉਹ ਤਾਂ ਗੱਲ ਤੇਰੀ ਠੀਕ ਆ ਹੈਂ, ਬਾਕੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਸਿਆਣੇ ਕਹਿੰਦੇ ਹੁੰਦੇ ਆ ਨਾ, ਕਹਿੰਦੇ ਦੇਰ ਆਏ ਦਰੁਸਤ ਆਏ, ਠੀਕ ਆ। ਚੱਲ ਕੋਈ ਨਹੀਂ, ਮਹਾਰਾਜ ਨੇ, ਮੈਂ ਤਾਂ ਦਿਨ ਰਾਤ ਇਹੀ ਸ਼ੁਕਰਾਨਾ ਕਰਦਾ ਵੀ ਉਹਨੇ ਆਪਣੇ ਨਿਮਾਣਿਆਂ ਤੇ ਵੀ ਨਿਗਾਹ ਮਾਰੀ ਤੇ ਆਪਣੇ ਵੀ ਚੰਗੇ ਦਿਨ ਆ ਜਾਣਗੇ।
ਹਾਂਜੀ, ਮੈਨੂੰ ਤਾਂ ਉਮੀਦ ਹੀ ਹੈ ਨਹੀਂ ਸੀਗੀ ਵੀ ਮੇਰੀ ਵੀ ਕੁੱਖ ਨੂੰ ਬੂਟਾ ਲੱਗੂਗਾ।
ਮੈਂ ਤੈਨੂੰ ਕਹਿੰਦਾ ਤਾਂ ਸੀਗਾ ਵੀ ਕੋਈ ਸਿਆਣਾ ਬੰਦਾ ਸਿਆਣੀ ਰਾਏ ਦਿੰਦਾ ਹੁੰਦਾ। ਤੂੰ ਤਾਂ ਕਹਿੰਦੀ ਸੀ ਵੀ ਫੁੱਫੜ ਦੇ ਆਖੇ ਲੱਗ ਕੇ ਆਪਾਂ ਜਾਣਾ ਹੀ ਨਹੀਂ, ਇੰਨੀਆਂ ਦਵਾਈਆਂ ਖਾ ਲਈਆਂ। ਇਹ ਨਹੀਂ ਪਤਾ ਹੁੰਦਾ ਜਦੋਂ ਫਰਕ ਪੈਣਾ ਹੋਵੇ, ਸਿਆਣੇ ਕਹਿੰਦੇ ਹੁੰਦੇ ਆ ਸਵਾਹ ਦੀ ਚੁੰਡੀ ਨਾਲ ਵੀ ਪੈ ਜਾਂਦਾ, ਤੇ ਨਹੀਂ ਤਾਂ ਕਿੰਨਾ ਮਰਜ਼ੀ ਲੱਖਾਂ ਡਾਕਟਰਾਂ ਕੋਲੇ ਤੁਰਿਆ ਫਿਰ।
ਹਾਂਜੀ, ਇਹ ਤਾਂ ਹੈ। ਮੈਂ ਤਾਂ ਵਧੀਆ ਹੋਇਆ ਫੁੱਫੜ ਦੀ ਗੱਲ ਮੰਨ ਲਈ, ਨਹੀਂ ਮੈਨੂੰ ਤਾਂ ਐਂ ਸੀਗਾ ਮੈਂ ਤਾਂ ਸਾਰੀ ਉਮਰ ਬਿਨਾਂ ਔਲਾਦ ਤੇ ਤੜਫਦੀ ਮਰ ਜੂੰਗੀ।
ਉਹ ਮੈਂ ਤੈਨੂੰ ਕਹਿੰਦਾ ਤਾਂ ਹੁੰਦਾ ਸੀ ਵੀ ਐਵੇਂ ਨਾ ਤੂੰ ਨੈਗੇਟਿਵ ਸੋਚੀ ਜਾਇਆ ਕਰ। ਜਦੋਂ ਸੱਚੇ ਪਾਤਸ਼ਾਹ ਦੀ ਨਿਗਾਹ ਸਿੱਧੀ ਹੁੰਦੀ ਹੈ ਨਾ, ਉਦੋਂ ਭੁੱਜੇ ਦਾਣੇ ਵੀ ਹਰੇ ਹੋ ਜਾਂਦੇ ਆ। ਬਸ ਹੁਣ ਤਾਂ ਮੈਨੂੰ ਉਹ ਦਿਨ ਦਾ ਇੰਤਜ਼ਾਰ ਆ ਵੀ ਕਦੋਂ ਉਹਨਾਂ ਦੇ ਪਾਪਾਂ ਦਾ ਘੜਾ ਭਰੇ ਤੇ ਕਦੋਂ ਉਹਨਾਂ ਨੂੰ ਸਜ਼ਾ ਮਿਲੇ।
ਇਹ ਤਾਂ ਹੈ ਜੀ, ਜਿਹੜਾ ਕਰੂਗਾ ਉਹੀ ਭਰੂਗਾ। ਨਾਲੇ ਇੱਕ ਗੱਲ ਤਾਂ ਹੈਗੀ ਆ, ਕਿੰਨੀ ਸ਼ਾਤਰ ਹੈ ਹਨਾ ਲਾਡੀ ਦੀ ਮਾਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਜਿਹੜਾ ਵੀ ਉਹਦੇ ਰਾਹ 'ਚ ਆਉਂਦਾ ਉਹਨੂੰ ਕਿਸੇ ਨਾ ਕਿਸੇ ਕੇਸ 'ਚ ਫਸਾ ਦਿੰਦੀ ਆ।
ਉਹ ਤੂੰ ਛੱਡ ਇਹ ਗੱਲਾਂ ਨੂੰ, ਤੂੰ ਨਾ ਐਵੇਂ ਦਿਮਾਗ ਤੇ ਭਾਰ ਪਾ, ਠੀਕ ਆ? ਨਾਲੇ ਡਾਕਟਰ ਨੇ ਤੈਨੂੰ ਬੈੱਡ ਰੈਸਟ ਦੱਸੀ ਆ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ ਮੈਨੂੰ ਦੱਸ ਦਿਆ ਕਰ, ਮੈਂ ਤੈਨੂੰ ਪਈ ਨੂੰ ਫੜਾ ਦਿਆ ਕਰੂੰਗਾ। ਨਾਲੇ ਹੁਣ ਮਨਿੰਦਰ ਦਾ ਪਿਓ ਬਾਹਰ ਆ ਗਿਆ, ਠੀਕ ਆ? ਤੂੰ ਦੇਖੀ ਜਾਈਂ ਮਨਿੰਦਰ ਦੇ ਪਿਓ ਨੂੰ ਸਾਹਮਣੇ ਦੇਖ ਕੇ ਲਾਡੀ ਦੀ ਮਾਂ ਨੂੰ ਕਿਵੇਂ ਗਸ਼ ਪੈਂਦੇ ਆ।
ਉਹ ਤਾਂ ਜੀ ਪੈਣੀ ਆ, ਚਾਚੇ ਨੂੰ ਸਾਰਾ ਪਤਾ ਹੈ ਲਾਡੀ ਦੀ ਮਾਂ ਦੇ ਕਰਤੂਤਾਂ ਦਾ, ਜਦੋਂ ਪਰਦੇ ਚੱਕੂਗਾ ਨਾ ਉਹਦੀ ਪਤਾ ਲੱਗੂਗਾ। ਨਾਲੇ ਮੈਨੂੰ ਤਾਂ ਉਸ ਦਿਨ ਦਾ ਇੰਤਜ਼ਾਰ ਹੈ, ਕਦੋਂ ਆਪਾਂ ਕੇਸ ਜਿੱਤਾਂਗੇ ਤੇ ਲਾਡੀ ਦੀ ਮਾਂ ਨੂੰ ਸਜ਼ਾ ਮਿਲੂਗੀ।
ਸਜ਼ਾ ਤਾਂ ਮਿਲਣੀ ਆ, ਇਹਨੇ ਇਕੱਲੇ ਮੇਰੇ ਨਾਲ ਥੋੜਾ ਹੀ ਕੀਤੀਆਂ, ਇਹਨੇ ਮਨਿੰਦਰ ਨੂੰ ਵੀ ਬਥੇਰਾ ਸਤਾਇਆ। ਲਾਡੀ ਦਾ ਕਹਿਣ ਨੂੰ ਭਾਵੇਂ ਕੁਛ ਮਰਜ਼ੀ ਕਹਿ ਲਗੇ, ਪਰ ਲਾਡੀ ਦਿਲ ਦਾ ਮਾੜਾ ਨਹੀਂ ਹੈਗਾ, ਠੀਕ ਆ? ਇਹਨੇ ਆਪਦੇ ਮਗਰ ਲਾ ਲਾ ਅੱਜ ਤੱਕ ਲਾਡੀ ਨੂੰ ਮੇਰੇ ਨਾਲ ਲੜਾਇਆਗਾ। ਲਾਡੀ ਤਾਂ ਭੋਲਾ ਬੰਦਾ, ਆਪਦੀ ਮਾਂ ਦੇ ਮਗਰ ਲੱਗ ਜਾਂਦਾ, ਪਰ ਹੁਣ ਲਾਡੀ ਨੂੰ ਭੋਲਾ ਸਮਝ ਕੇ ਸਾਰਾ ਕੁਝ ਛੱਡਿਆ ਵੀ ਤਾਂ ਨਹੀਂ ਜਾਂਦਾ, ਠੀਕ ਆ? ਜਿਹੜੀ ਚੀਜ਼ ਤੇ ਆਪਣਾ ਹੱਕ ਆ, ਉਹ ਤਾਂ ਹੁਣ ਆਪਾਂ ਆਪਦਾ ਹੱਕ ਲੈ ਕੇ ਰਹਾਂਗੇ, ਬਥੇਰਾ ਚਿਰ ਚੁੱਪ ਕਰ ਲਏ। ਬਾਕੀ ਜਿਹੜੇ ਨੌਕਰ ਸੀ ਉਹ ਤਾਂ ਮਾਲਕ ਬਣੇ ਬੈਠੇ ਆ, ਤੇ ਆਪਾਂ ਮਾਲਕ ਹੋ ਕੇ ਵੀ ਨੌਕਰਾਂ ਵਾਲੀ ਜ਼ਿੰਦਗੀ ਕੱਟੀ ਜਾਂਦੇ ਆ। ਪਰਮਾਤਮਾ ਨੇ ਜਦੋਂ ਆਪਣੀ ਐਡੀ ਵੱਡੀ ਸੁਣੀ ਆ, ਠੀਕ ਆ, ਇੱਕ ਦਿਨ ਤੂੰ ਦੇਖੀ ਉਸੇ ਕੋਠੀ 'ਚ ਆਪਾਂ ਰਵਾਂਗੇ ਤੇ ਸਾਰੀ ਜ਼ਮੀਨ ਦੇ ਮਾਲਕ ਵੀ ਆਪਾਂ ਹੀ ਹੋਵਾਂਗੇ।
ਆਪਣੀ ਜੀ ਪ੍ਰਮਾਤਮਾ ਨੇ ਵਧੀਆ ਸੁਣੀ ਹੈ ਤੇ ਅੱਗੇ ਵੀ ਵਧੀਆ ਸੁਣੂ। ਤੇ ਮੈਨੂੰ ਐਂ ਦੱਸੋ, ਫੁੱਫੜ ਕਿੱਥੇ ਹੈ ਤੇ ਕਿੱਥੇ ਗਿਆ, ਕਦੋਂ ਕੁ ਆਊਗਾ?
ਯਾਰ ਫੁੱਫੜ ਨੇ ਤਾਂ ਕਿੱਥੇ ਜਾਣਾ, ਫੁੱਫੜ ਤਾਂ ਸਬੂਤ ਇਕੱਠੇ ਕਰਦਾ ਫਿਰਦਾ ਸਿੰਦਰਪਾਲ ਵਾਲੇ ਕੇਸ 'ਚ। ਜਿੰਨੇ ਵੀ ਪਹਿਲਾਂ ਸਬੂਤ ਇਕੱਠੇ ਕਰੇ ਸੀ ਨਾ, ਸਿੰਦਰਪਾਲ ਨੇ ਸਾਰੇ ਝੂਠੇ ਸਾਬਤ ਕਰਤੇ।
ਅੱਛਾ।
ਉਹ ਕੋਈ ਇਹੋ ਜਿਹਾ ਸੁਰਾਖ ਭਾਲਦਾ ਫਿਰਦਾ ਫੁੱਫੜ ਜਿਹਦੇ ਨਾਲ ਸਿੰਦਰਪਾਲ ਝੂਠੀ ਸਾਬਤ ਹੋ ਜੇ ਤੇ ਉਹਨੂੰ ਸਜ਼ਾ ਮਿਲ ਜੇ।
ਕੋਈ ਨਾ ਜੀ, ਕੋਈ ਨਾ ਕੋਈ ਤਾਂ ਸਬੂਤ ਮਿਲ ਹੀ ਜਾਊਗਾ।
ਓਏ ਆਹੋ, ਜ਼ੋਰ ਤਾਂ ਫੁੱਫੜ ਲਾਈ ਜਾਂਦਾ, ਬਾਕੀ ਦੇਖਦੇ ਆ ਜਿਵੇਂ ਪ੍ਰਮਾਤਮਾ ਨੂੰ। ਕੌਣ ਆ?
ਕੌਣ ਆ ਗਿਆ? ਉਹ ਸੱਚ ਭੂਆ ਹੋਊਗੀ, ਮੈਨੂੰ ਫੁੱਫੜ ਨੇ ਫੋਨ ਕੀਤਾ ਸੀਗਾ।
ਚੱਲ ਮੈਂ ਦੇਖਦਾ, ਤੂੰ ਐਂ ਕਰ ਆਰਾਮ ਕਰ, ਕਈ ਵਾਰੀ ਕੋਈ ਹੋਰ ਨਾ ਆਇਆ ਹੋਵੇ।
ਚੰਗਾ ਜੀ।
ਉਹ ਕੌਣ ਆ ਗਿਆ ਜੀ? ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਭੂਆ?
ਮੈਂ ਤਾਂ ਠੀਕ ਆ, ਵਧੀਆ। ਮੈਂ ਤਾਂ ਭੱਜੀ ਆਈ, ਮਸਾਂ ਬਾਟ ਨਿਬੜੀ ਹੈਗੀ। ਐਂ ਲੱਗਿਆ ਪਹਿਲੀ ਵਾਰ ਵੀ ਇਸ ਘਰੇ ਕੋਈ ਆਪਣਾ ਆਉਣ ਵਾਲਾ ਹੈ।
ਲੈ ਭੂਆ, ਤੇਰੇ ਤੇ ਫੁੱਫੜ ਦੇ ਸਹਿਯੋਗ ਨਾਲ ਹੀ ਤਾਂ ਇੱਥੋਂ ਤੱਕ ਆਏ ਆ ਹੈ। ਜੇ ਤੁਸੀਂ ਸਾਨੂੰ ਰਾਹ ਪਾਇਆ ਤਾਂ ਚੱਲ ਅਸੀਂ ਸਿੱਧੇ ਰਾਹ ਪੈ ਗਏ, ਨਹੀਂ ਕਦੋਂ ਦੇ ਭਟਕਦੇ ਫਿਰਦੇ ਸੀ, ਲੱਖਾਂ ਡਾਕਟਰਾਂ ਕੋਲੇ ਦਵਾਈਆਂ ਖਾ ਲਈਆਂ ਸੀ।
ਨਹੀਂ ਪੁੱਤ ਨਹੀਂ, ਇਹ ਤਾਂ ਤੁਹਾਡਾ ਬੜੱਪਨ ਹੈ ਜਿਹੜਾ ਤੁਸੀਂ ਸਾਨੂੰ ਇੰਨੀ ਅਹਿਮੀਅਤ ਬਖਸ਼ਦੇ ਹੋ, ਪਰ ਇਹ ਤਾਂ ਪਰਮਾਤਮਾ ਦਾ ਹੁੰਦਾ ਹੈਗਾ। ਜਦੋਂ ਪਰਮਾਤਮਾ ਨੇ ਚਾਹਿਆ ਆਪਣੇ ਘਰੇ ਰੰਗ ਭਾਗ ਲਾਉਣਾ, ਉਹਦੀ ਮਰਜ਼ੀ ਨਾਲ ਹੀ ਰੰਗ ਭਾਗ ਲੱਗਦੇ ਨੇ।
ਹਾਂ, ਇਹ ਤਾਂ ਹੈਗਾ ਭੂਆ। ਚੱਲ ਆ ਜਾ ਹੁਣ, ਸਾਰੀਆਂ ਗੱਲਾਂ ਇੱਥੇ ਥੋੜਾ ਹੀ ਕਰੀ ਜਾਏਂਗੀ।
ਤੇ ਹਰਪ੍ਰੀਤ ਕਿੱਥੇ ਪਹਿਲਾਂ ਮੈਨੂੰ ਐ
ਆ ਜਾ ਅੰਦਰ। ਓਏ ਆ ਜਾ, ਹਰਪ੍ਰੀਤ ਵੀ ਅੰਦਰ ਹੀ ਆ। ਆ ਜਾ ਆ ਜਾ, ਟੱਪਿਆ ਆ ਬੈਠੀ ਆ ਹਰਪ੍ਰੀਤ ਵੀ।
ਚੱਲ।
ਲੈ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਮੈਂ ਤਾਂ ਠੀਕ ਆ। ਕਿਉਂ ਹਰਪ੍ਰੀਤ, ਮੈਂ ਤੈਨੂੰ ਕਿਹਾ ਸੀ ਨਾ, ਬਹਿ ਜਾ, ਵੀ ਜਦੋਂ ਪਰਮਾਤਮਾ ਨੇ ਰੰਗ ਭਾਗ ਲਾਉਣੇ ਹੋਏ, ਜਦੋਂ ਦਿੰਦਾ ਹੈ ਪਰਮਾਤਮਾ ਛੱਪਰ ਫਾੜ ਕੇ ਹੀ ਦਿੰਦਾ ਹੈਗਾ। ਦਵਾਈ ਦਾ ਤਾਂ ਪੁੱਤ ਇੱਕ ਬਹਾਨਾ ਹੁੰਦਾ, ਕਰੇ ਨਾ ਤੇਰੇ ਲੇਖ ਸਿੱਧੇ ਮਹਾਰਾਜ ਨੇ।
ਹਾਂਜੀ ਭੂਆ, ਇਹ ਤਾਂ ਹੈਗਾ। ਹੁਣ ਤਾਂ ਬਸ ਭੂਆ ਸਾਨੂੰ ਆਈ ਆ, ਜਿਵੇਂ ਸਾਡੀ ਇੱਧਰ ਸੁਣੀ ਆ ਉਵੇਂ ਆ ਕੇਸ ਦਾ ਨਿਬੇੜਾ ਜਿਹਾ ਹੋ ਜੇ ਤੇ ਜਿਹੜੇ ਜਾਲੀ ਆ ਉਹ ਵਾਰਸ ਬਣੇ ਬੈਠੇ ਆ ਨਾ, ਇਹਨਾਂ ਦੇ ਵੀ ਸੱਚ ਸਾਹਮਣੇ ਆ ਜੇ।
ਓਹੋ ਪੁੱਤ, ਉਸ ਹਵੇਲੀ ਤੇ ਜ਼ਮੀਨ ਜਾਇਦਾਦ ਦੇ ਕਿੰਨੇ ਮਰਜ਼ੀ ਜਾਲੀ ਵਾਰਸ ਬਣ ਕੇ ਬਹਿ ਜਾਣ, ਪਰ ਅਸਲੀ ਵਾਰਸ ਤਾਂ ਹੁਣ ਆਊਗਾ, ਉਹ ਵੀ ਮੇਰੇ ਭਤੀਜੇ ਦੇ ਘਰੇ, ਕਾਲੇ ਦੇ।
ਚਲੋ ਭੂਆ ਜੀ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਪੁੱਤ, ਤੂੰ ਬੈਠ, ਜਿੰਨਾ ਚਿਰ ਮੈਂ ਉਰੇ ਆ ਨਾ ਤੈਂ ਮੰਜੇ ਤੋਂ ਪੈਰ ਨਹੀਂ ਲਾਉਣਾ ਹੈਗਾ। ਪਾਣੀ ਤਾਂ ਮੈਨੂੰ ਕਾਲਾ ਲਿਆ ਦੂਗਾ, ਚਾਹ ਚੂ ਮੈਂ ਆਪੇ ਬਣਾ ਲੂੰ ਭਾਈ।
ਲੈ ਭੂਆ ਜੀ, ਹੁਣ ਤੁਸੀਂ ਥੋੜੀ ਬਣਾਓਗੇ।
ਨਹੀਂ ਨਹੀਂ, ਤੂੰ ਬੈਠੀ ਰਹਿ। ਜਾ ਕਾਲੇ, ਪਾਣੀ ਲੈ ਕੇ ਆ ਭਾਈ।
ਹਾਂ ਭੂਆ, ਪਾਣੀ ਤਾਂ ਲਿਆਉਣਾ, ਕੋਈ ਨਹੀਂ, ਚਾਹ ਵੀ ਮੈਂ ਕਰ ਦਿੰਨਾ ਹੈ, ਤੁਸੀਂ ਬੈਠੋ।
ਦੇਖ ਹਰਪ੍ਰੀਤ ਪੁੱਤ, ਆਪਣੀ ਪਰਮਾਤਮਾ ਨੇ ਮਸਾਂ ਸੁਣੀ ਹੈਗੀ। ਵੈਸੇ ਵੀ ਇਹ ਗੱਲਾਂ ਦੇਖ ਲੁਕਾਉਣ ਵਾਲੀਆਂ ਤਾਂ ਹੁੰਦੀਆਂ ਨਹੀਂ ਹੈਗੀਆਂ। ਉਹ ਸਿਆਣਿਆਂ ਦੀ ਕਹਾਵਤ ਆ ਕਿ ਦੁੱਧ ਪੁੱਤ ਕਦੋਂ ਕੁ ਤੱਕ ਲੁਕੇ ਰਹਿ ਜਾਂਦੇ ਆ, ਤੇ ਪਤਾ ਤਾਂ ਲੱਗੂਗਾ ਦੇਖ ਆਪਦੇ ਆਪ, ਪਰ ਜਿੰਨਾ ਚਿਰ ਆਪਦੇ ਆਪ ਪਤਾ ਨਾ ਲੱਗੇ ਨਾ, ਉਨਾ ਚਿਰ ਕਿਸੇ ਦੇ ਕੰਨ ਬਲੇਲ ਨਾ ਪਵੇ।
ਹਾਂ।
ਨਹੀਂ ਤੈਨੂੰ ਪਤਾ ਹੀ ਹੈ ਪੁੱਤ, ਆਪਣੇ ਘਰ 'ਚ ਤਾਂ ਨਾ ਆਪਦੇ ਹੀ ਦੁਸ਼ਮਣ ਬਾਹਲੇ ਨੇ, ਹਲੇ ਬਾਹਰਲੇ ਤਾਂ ਘੱਟ ਹੁੰਦੇ ਨੇਗੇ।
ਉਹ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਦੋਨਾਂ ਜੀਆਂ ਨੇ ਵੀ ਇਹੀ ਰਾਏ ਬਣਾਈ ਸੀ ਵੀ ਅਸੀਂ ਕਿਸੇ ਨੂੰ ਦੱਸਣਾ ਨਹੀਂਗਾ, ਉਹਨਾਂ ਨੂੰ ਤਾਂ ਖਾਸ ਕਰਕੇ।
ਤਾਂ ਹੀ ਤਾਂ ਮੈਂ ਕਹਿੰਦੀ ਆਂਗੀ, ਆਹੀ ਸਲਾਹ ਕਰੀ ਸੀ ਮੈਂ ਵੀ ਉਹਨਾਂ ਨੂੰ ਕਹੂੰਗੀ ਵੀ ਭਾਈ ਦੱਸਿਓ ਨਾ ਕਿਸੇ ਨੂੰ।
ਹਾਂਜੀ।
ਭੂਆ, ਪੀਓ ਪਾਣੀ।
ਚੱਲ ਪਾਣੀ ਤਾਂ ਮੈਂ ਪੀ ਲੈਨੀ ਆ, ਪਹਿਲਾਂ ਮੈਨੂੰ ਐਂ ਦੱਸ ਕਾਲੇ, ਤੇਰਾ ਫੁੱਫੜ ਕਿੱਧਰ ਮਰਿਆਗਾ? ਮੈਂ ਉਹਨੂੰ ਆਖਿਆ ਸੀ ਮੈਨੂੰ ਅੱਡੇ ਤੋਂ ਲੈ ਆਈ, ਨਾ ਤਾਂ ਮਰ ਜਾਣਾ ਅੱਡੇ ਤੇ ਲੈਣ ਆਇਆ ਮੂਹਰੇ ਮੈਨੂੰ, ਤੇ ਨਾ ਹੀ ਮੇਰਾ ਫੋਨ ਚੱਕਿਆ ਉਹਨੇ।
ਉਹ ਭੂਆ, ਫੁੱਫੜ ਤਾਂ ਨਾ ਵਕੀਲ ਕੋਲੇ ਗਿਆ ਪਿਆ। ਬਾਕੀ ਤੇਰੇ ਕੋਲੇ ਮੇਰਾ ਨੰਬਰ ਸੀਗਾ, ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਚੜਾ ਲਿਆਉਂਦਾ ਅੱਡੇ ਤੋਂ।
ਮੈਨੂੰ ਐ ਸੀ ਭਾਈ ਵੀ ਤੂੰ ਵੀ ਕਿਸੇ ਕੰਮ ਧੰਦੇ ਗਿਆ ਹੋਣਾ ਬਾਹਰੇ। ਉਹ ਤਾਂ ਚੱਲ ਮੈਂ ਉੱਥੇ ਤੁਰੀ ਆਉਂਦੀ ਸੀ, ਉਹ ਜੈਲੇ ਕਾ ਮੁੰਡਾ ਆਉਂਦਾ ਸੀ, ਉਹਨੇ ਮੈਨੂੰ ਸਿਆਲ ਲਿਆ, ਕਹਿੰਦਾ ਕਿ ਕਾਲੇ ਦੀ ਭੂਆ ਹੈ ਤੂੰ? ਮੈਂ ਕਿਹਾ ਹਾਂ ਭਾਈ। ਕਹਿੰਦਾ ਮੇਰੀ ਵੀ ਭੂਆ ਹੀ ਹੈ ਜੀ, ਬਹਿ ਜਾ, ਕਹਿੰਦਾ ਮੈਂ ਛੱਡ ਕੇ ਆਉਣਾ ਘਰੇ।
ਆਹੋ, ਆਉਂਦੇ ਜਾਂਦੇ ਰਹਿੰਦੇ ਨੇ, ਉਹਨਾਂ ਦਾ ਕੰਮ ਜਿਹਾ ਚੱਲਦਾ ਉੱਥੇ ਅੱਡੇ ਤੇ, ਉਹਨਾਂ ਦੇ ਕਈ ਗੇੜੇ ਲੱਗਦੇ ਆ।
ਹਾਂ, ਉਹ ਛੱਡ ਗਿਆ ਫਿਰ। ਹਾਂ।
ਜੀ ਮੈਂ ਇਹ ਕਹਿੰਦੀ ਸੀ ਭੂਆ ਵਾਸਤੇ ਚਾਹ ਕਰ ਲਿਓ, ਜੇ ਮੈਂ ਉੱਠੀ ਭੂਆ ਨੇ ਫੇਰ ਮੈਨੂੰ ਲੜਨਾ ਹੈ।
ਹਾਂ, ਕੋਈ ਨਹੀਂ, ਕਰ ਦਿੰਨਾ ਚਾਹ ਤਾਂ ਮੈਂ।
ਚਾਹ ਤਾਂ ਮੈਂ ਆਪੇ ਹੀ ਬਣਾ ਲੂੰਗੀ। ਦੇਖ ਪੁੱਤ ਹਰਪ੍ਰੀਤ, ਜਿਵੇਂ ਡਾਕਟਰ ਨੇ ਕਿਹਾ ਨਾ, ਤੂੰ ਉਵੇਂ ਹੀ ਕਰ ਰਿਹਾ। ਦੇਖ, ਤੈਨੂੰ ਬੰਨ ਪਰਹੇਜ ਰੱਖਣ ਨੂੰ ਆਖਿਆ, ਬਸ ਬੰਨ ਪਰਹੇਜ ਹੀ ਰੱਖੀ। ਮਸਾਂ ਪਰਮਾਤਮਾ ਨੇ ਰੰਗ ਭਾਗ ਲਾਏ ਨੇ, ਇਸ ਘਰ ਨੂੰ ਬੂਟਾ ਲੱਗਿਆ ਮਸਾਂ।
ਠੀਕ ਹੈ ਭੂਆ ਜੀ।
ਹੋਰ ਚਾਹ ਦਾ ਕੀ ਹੁੰਦਾ ਹੈਗਾ? ਚਾਹ ਤਾਂ ਮੈਂ ਆਪੇ ਹੀ ਬਣਾ ਲੂੰਗੀ।
ਉਹ ਕੁਛ ਨਹੀਂ ਹੁੰਦਾ ਭੂਆ, ਮੈਂ ਕਰ ਦਿੰਨਾ 2 ਮਿੰਟਾਂ ਚਾਹ ਨੂੰ ਦੱਸ।
ਲੈ ਮੇਰੀ ਗੱਲ ਸੁਣ, ਬੰਦਿਆਂ ਨੂੰ ਕੀ ਪਤਾ ਹੁੰਦਾ ਚਾਹ ਕਰਨ ਦਾ?
ਲੈ,
ਨਾਲੇ ਮੇਰੀ ਗੱਲ ਸੁਣ ਲੈ ਭਾਈ, ਚਾਹ ਪਾਣੀ ਵੀ, ਰੋਟੀ ਟੁੱਕ ਵੀ, ਸਾਰਾ ਕੁਝ ਮੈਂ ਆਪ ਹੀ ਕਰੂੰ। ਹੁਣ ਤੁਸੀਂ ਇਹ ਨਾ ਸਮਝੋ ਵੀ ਇਹ ਘਰ ਤੁਹਾਡਾ ਹੈ, ਇਹ ਘਰ ਹੁਣ ਮੇਰਾ ਹੈ, ਮੈਂ ਆਪ ਹੀ ਸੰਭਾਲੂੰਗੀ।
ਉਹ ਭੂਆ, ਤਾਈਓ ਤਾਂ ਤੈਨੂੰ ਇੱਥੇ ਸੱਦਿਆ ਹੈ ਵੀ ਅਸੀਂ ਮੈਂ ਤੇ ਫੁੱਫੜ ਬਾਹਰ ਅੰਦਰ ਜਾ ਵੜਦੇ ਆ ਕੰਮ ਧੰਦੇ, ਇਹ ਇਕੱਲੀ ਰਹਿ ਜਾਂਦੀ ਆ, ਫਿਰ ਸਾਨੂੰ ਮਗਰ ਸੰਸਾ ਵੜ ਵੜ ਖਾਂਦਾ ਹੈ। ਚੱਲ ਹੁਣ ਤੂੰ ਆ ਗਈ, ਸਾਨੂੰ ਸੰਸਾ ਮੁੱਕ ਜੂ, ਅਸੀਂ ਬੇਫਿਕਰੇ ਹੋ ਕੇ ਆਪਦੇ ਕੰਮ ਕਰਦੇ ਫਿਰਾਂਗੇ।
ਬਸ ਪੁੱਤ, ਹੁਣ ਤੁਸੀਂ ਬੇਫਿਕਰੀ ਨਾਲ ਹੀ ਕੰਮ ਕਰਿਓ ਆਪਦਾ, ਇਹਨੂੰ ਤੇ ਘਰ-ਬਾਰ ਨੂੰ ਮੈਂ ਆਪ ਹੀ ਸੰਭਾਲੂੰਗੀ, ਸੋਨੂੰ ਫਿਕਰ ਕਰਨ ਦੀ ਲੋੜ ਨਹੀਂ।
ਐਂ ਥੋੜੇ ਭੂਆ, ਹੁਣ ਤੁਹਾਨੂੰ ਆਨ ਸਾਰੀ ਕੰਮ ਤੇ ਲਾਉਣਾ, ਇਹਨਾਂ ਦਾ ਸਫ਼ਰ ਕਰਕੇ ਆਏ ਹੋ, ਥੱਕ ਗਏ ਹੋਵੋਗੇ।
ਕਿਉਂ, ਮੈਂ ਬੁੜੀ ਆ ਵੀ ਥੱਕ ਗਈ?
ਉਹ ਕੋਈ ਨਹੀਂ ਭੂਆ, ਬਥੇਰਾ ਕੰਮ ਕਰਦੀ ਆ, ਪਤਾ 10 12 ਮੱਝਾਂ ਨੇ, ਗੋਹਾ ਇਹ ਆਪ ਸਿੱਟਦੀ ਆ।
ਦੇਖ ਲੈ,
ਅੱਛਾ।
ਆਹੋ, ਨੂੰਹਾਂ ਨੂੰ ਹੱਥ ਨਹੀਂ ਲਾਉਣ ਦਿੰਦੀ, ਕਹਿੰਦੀ ਜੇ ਮੈਂ ਮੰਜੇ ਤੇ ਬਹਿ ਗਈ ਤਾਂ ਮੇਰੇ ਹੱਡ ਪੈਰ ਜੁੜ ਜਾਣਗੇ।
ਇਹਨੂੰ ਤਾਂ ਇਹੀ ਆ ਵੀ ਭੂਆ ਕਿਹੜਾ ਕੰਮ ਕਰਦੀ ਹੋਊ, ਇਹ ਤਾਂ ਵਿਹਲੀ ਹੋਊਗੀ।
ਚੱਲ ਕੋਈ ਨਹੀਂ ਭੂਆ, ਐਂ ਕਰ ਫਿਰ ਲੈ, ਮੈਂ ਤੇਰਾ ਬੈਗ ਧਰ ਦਿੰਨਾ ਅੰਦਰ, ਫਿਰ ਤੂੰ ਕਰ ਲੈ ਘੁੱਟ ਚਾਹ ਹੈ, ਫਿਰ ਸਾਰੇ ਜਣੇ ਪੀ ਲਾਂਗੇ ਆਪਾਂ।
ਕੋਈ ਨਾ, ਚੰਗਾ, ਮੈਂ ਕਰਦੀ ਆ ਚਾਹ।
ਲੈ, ਭੂਆ ਕਿੰਨੀ ਚੰਗੀ ਹੈ, ਮੇਰੇ ਵਾਸਤੇ ਆਈ ਹੈ ਸਪੈਸ਼ਲ ਇੰਨੀ ਦੂਰੋਂ।